ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਯੂਜ਼ਫੁਲ ਇੱਕ ਆਈਡੀਆ ਲੈ ਕੇ ਆਈ ਹਾਂ, ਜੋ ਕਿ ਮੇਰੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਊਗਾ। ਤੇ ਜਿੱਦਾਂ ਕਿ ਹੁਣ ਮੇਰੇ ਕੋਲ ਦੇਖੋ ਤੁਸੀਂ ਸਾਹਮਣੇ ਤੁਹਾਡੇ ਚਾਕਲੇਟ ਵਾਲਾ ਡੱਬਾ ਤੇ ਖਾਲੀ ਹੈ ਜੀ, ਤੇ ਇਹਨੂੰ ਅਸੀਂ ਸੁੱਟਣਾ ਨਹੀਂ ਹੈਗਾ। ਇਹ ਹੋ ਗਿਆ ਜੀ ਵੇਸਟ ਮਟੀਰੀਅਲ ਚ ਆ ਗਿਆ ਹੋਇਆ ਆ। ਤੇ ਇਹਨੂੰ ਅਸੀਂ ਕਿੱਦਾਂ ਵਰਤਣਾ ਆ, ਅੱਜ ਮੈਂ ਤੁਹਾਨੂੰ ਉਹ ਦੱਸੂੰਗੀ। ਤੇ ਅਸੀਂ ਮਤਲਬ ਆਪਣੀਆਂ ਭੈਣਾਂ ਨੂੰ ਇਦਾਂ ਦੇ ਨਵੇਂ-ਨਵੇਂ ਆਈਡੀਆ ਦਿੰਦੇ ਹੀ ਰਹੀਦਾ ਆ, ਤਾਂ ਕਿ ਮੇਰੀਆਂ ਭੈਣਾਂ ਵੀ ਚੰਗੀ ਤਰ੍ਹਾਂ ਆਈਡੀਆ ਜਿਹੜੇ ਅਪਣਾ ਸਕਣ ਤੇ ਆਪਣੇ ਸਮਾਨ ਨੂੰ ਸੇਫ, ਸਾਫ ਸੁਥਰਾ ਤੇ ਚੰਗੀ ਤਰ੍ਹਾਂ ਸੰਭਾਲ ਕੇ ਰੱਖਣ। ਤੇ ਚਲੋ ਜੀ ਸ਼ੁਰੂ ਕਰਦੇ ਹਾਂ। ਅਸੀਂ ਇਹਦੇ ਵਿੱਚ ਅੱਜ ਰੱਖਾਂਗੇ ਜੀ ਬਹੁਤ ਹੀ ਕਮਾਲ ਦੀਆਂ ਚੀਜ਼ਾਂ, ਜਿਹੜੀਆਂ ਕਿ ਮੇਰੀਆਂ ਭੈਣਾਂ ਨੂੰ ਬਹੁਤ ਪਸੰਦ ਆਉਣਗੀਆਂ ਤੇ ਜ਼ਰੂਰ ਉਹ ਵੀ ਇਹ ਕੰਮ ਜ਼ਰੂਰ ਕਰਨਗੀਆਂ। ਸਭ ਤੋਂ ਪਹਿਲਾਂ ਅਸੀਂ ਖਾਲੀ ਡੱਬਾ ਇੱਦਾਂ ਲੈ ਲਿਆ ਹੋਇਆ ਆ। ਇਹਦੇ ਵਿੱਚ ਅਸੀਂ ਰੱਖਾਂਗੇ ਜੀ ਟਿਸ਼ੂ ਪੇਪਰ। ਦੇਖੋ ਜੀ, ਦੋ ਅਸੀਂ ਰੱਖ ਦਿੱਤੇ ਹੋਏ। ਜਿੱਡਾ ਵੀ ਤੁਹਾਡਾ ਡੱਬਾ ਹੋਏਗਾ, ਅਗਰ ਤੁਹਾਡਾ ਡੱਬਾ ਵੱਡਾ ਹੈ ਤੇ ਤੁਸੀਂ ਜ਼ਿਆਦਾ ਰੱਖ ਲਓ, ਅਗਰ ਗੁਲਾਈ 'ਚ ਵਾ ਤੇ ਉਹਦੇ ਹਿਸਾਬ ਨਾਲ ਰੱਖ ਲਓ। ਹੁਣ ਅਸੀਂ ਇਹਦੇ ਵਿੱਚ ਉਹ ਚੀਜ਼ਾਂ ਰੱਖਣੀਆਂ ਜਿਹੜੀਆਂ ਅਸੀਂ ਯੂਜ਼ ਨਹੀਂ ਕਰਦੇ ਡੇਲੀ ਕਿਚਨ 'ਚ। ਓਕੇ ਜੀ, ਜਿੱਦਾਂ ਦੇਖੋ ਜੀ ਸਾਡੇ ਕੋਲ ਇਹ ਜੋ ਚੀਜ਼ਾਂ ਜਿਹੜੀਆਂ ਸੀ ਐਕਸਟਰਾ ਪਈਆਂ ਸੀਗੀਆਂ, ਇਹ ਚੀਜ਼ਾਂ ਮੈਂ ਯੂਜ਼ ਨਹੀਂ ਕਰਦੀ, ਅਗਰ ਕਰਦੇ ਵੀ ਹਾਂ ਤੇ ਬਹੁਤ ਕਦੀ ਕਦੀ ਕਰਦੇ ਹਾਂ ਜੀ। ਠੀਕ ਹੈ, ਮੇਰਾ ਸੀਗਾ ਮਤਲਬ ਤੁਹਾਨੂੰ ਦੱਸਣਾ ਤੇ ਦੱਸ ਕੇ ਤੇ ਮਤਲਬ ਆਪਣੀਆਂ ਭੈਣਾਂ ਨੂੰ ਸਮਝਾਉਣਾ ਕਿ ਕੋਈ ਵੀ ਇੱਦਾਂ ਦਾ ਬੱਚਿਆਂ ਦਾ ਚਾਕਲੇਟ ਵਾਲਾ ਆਵੇ ਤੇ ਉਹਨੂੰ ਤੁਸੀਂ ਸੁੱਟਣਾ ਨਹੀਂ ਹੈਗਾ। ਚਲੋ ਇਹ ਤੇ ਇੱਦਾਂ ਉੱਚੇ ਹੋ ਕੇ ਨਹੀਂ ਆਊਗਾ। ਜਿਵੇਂ ਅਸੀਂ ਮਤਲਬ ਚਾਕੂ ਵੀ ਇਹਦੇ 'ਚ ਰੱਖ ਸਕਦੇ ਹਾਂ, ਹਰ ਚੀਜ਼ ਜਿਹੜੀ ਮਤਲਬ ਤੁਹਾਨੂੰ ਨਹੀਂ ਚਾਹੀਦੀ ਨਾ, ਉਹ ਅਸੀਂ ਇਹਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਟਿਸ਼ੂ ਮੈਂ ਇਸ ਲਈ ਰੱਖੇ ਕਿ ਇਹ ਜਿਹੜਾ ਖੜਕੇ ਨਾ, ਖੜਕਾ ਨਾ ਕਰੇ। ਠੀਕ ਹੈ ਜੀ, ਤੁਸੀਂ ਇਹਦੇ ਉੱਪਰ ਵੀ ਇਸ ਤਰ੍ਹਾਂ ਟਿਸ਼ੂ ਰੱਖ ਕੇ ਤੇ ਬਹੁਤ ਹੀ ਵਧੀਆ ਸਾਫ ਸੁਥਰੇ ਤੇ ਸਾਡੀਆਂ ਚੀਜ਼ਾਂ ਜਿਹੜੀਆਂ ਸੇਫ ਰਹਿਣਗੀਆਂ। ਆਹ ਦੇਖੋ ਜੀ, ਹੋਰ ਵੀ ਤੁਸੀਂ ਕਿੰਨੇ ਸਾਰੇ ਇਹਦੇ ਵਿੱਚ ਆਪਣੇ ਚਮਚ, ਪਲਟੇ, ਜੋ ਵੀ ਚਾਕੂ ਕਰਦਾ, ਜੋ ਵੀ ਤੁਹਾਡੇ ਮਤਲਬ ਮਤਲਬ ਦੀਆਂ ਕਿਚਨ ਦੇ ਚੀਜ਼ਾਂ ਨੇ, ਤੁਸੀਂ ਇੱਦਾਂ ਸੇਫ ਕਰਕੇ ਰੱਖ ਸਕਦੇ ਹੋ। ਤੇ ਮੇਰੀਆਂ ਭੈਣਾਂ ਨੂੰ ਆਈਡੀਆ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਤੁਸੀਂ ਵੀ ਇਹ ਆਈਡੀਆ ਜਿਹੜਾ ਵਾ ਕਰਕੇ ਜ਼ਰੂਰ ਦੇਖਿਓ, ਬਹੁਤ ਹੀ ਵਧੀਆ ਕਮਾਲ ਦਾ ਆਈਡੀਆ ਹੈ। ਨਾ ਤੇ ਕਾਕਰੋਚ ਦਾ ਡਰ, ਨਾ ਕਿਸੇ ਕੀੜੀ ਕਾਡੇ ਦਾ, ਕਿ ਮੱਕੜੀ ਦਾ ਡਰ। ਦੇਖੋ ਸੇਫ ਸਾਡੇ ਬਰਤਨ, ਜਦੋਂ ਮਰਜ਼ੀ ਤੁਸੀਂ ਇਹਨਾਂ ਨੂੰ ਕੱਢੋ ਤੇ ਸੇਫਲੀ ਆਏ ਗਏ ਨੂੰ ਵੀ ਦੇ ਦਿਓ। ਠੀਕ ਹੈ ਜੀ, ਅਗਰ ਤੁਸੀਂ ਨਵੇਂ ਵੀ ਰੱਖੇ ਹੋਏ ਆ ਚਮਚ ਵਗੈਰਾ ਬਾਕਸ 'ਚ ਰੱਖਦੇ ਹੋ ਤੇ ਜ਼ਿਆਦਾ ਹੋ ਜਾਂਦੇ ਕਿਸੇ ਵੇਲੇ, ਇੱਦਾਂ ਤੁਸੀਂ ਆਪਣੇ ਸੇਫ ਕਰਕੇ ਰੱਖ ਸਕਦੇ ਹੋ ਜੀ। ਆਏ ਗਏ ਤੇ ਗੈਸਟ ਤੇ ਸਾਰਿਆਂ ਤੇ ਤੁਸੀਂ ਕੱਢ ਸਕਦੇ ਹੋ ਬਾਹਰ ਬੜੀ ਸੇਫਲੀ, ਤੁਹਾਨੂੰ ਫਿਰ ਧੋਣੇ ਨਹੀਂ ਪੈਣਗੇ ਜੀ। ਠੀਕ ਹੈ ਜੀ, ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.